ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। I hope ਕਿ ਤੁਸੀਂ ਠੀਕ ਹੋਵੋਗੇ। ਅੱਜ ਮੈਨੂੰ ਆ ਗਿਆ ਪੁਣੇ 'ਚ ਪੰਜਵਾਂ ਦਿਨ ਤੇ ਆਪਾਂ ਜਾ ਰਹੇ ਹਾਂ ਸ਼ਨੀਵਾਰ ਵਾੜਾ। ਬਹੁਤ ਹੀ ਸੋਹਣਾ ਪਾਰਕ ਆ ਉਹ ਦੇਖਣ। ਚਲੋ ਜੀ ਆਪਾਂ ਚੱਲਦੇ ਹਾਂ। ਦੇਖੋ ਰਸਤਾ, ਆਟੋ ਫੜਾਂਗੇ ਗਾਂਹ ਤੋਂ, ਆਟੋ ਫੜਾ, ਉਹਨੂੰ ਪੁੱਛਦੇ ਹਾਂ ਕਿ ਕਿੰਨੇ ਪੈਸੇ ਲਊਗਾ ਤੇ ਆਪਾਂ ਚੜ੍ਹਦੇ ਹਾਂ ਫਿਰ ਸ਼ਨੀਵਾਰ ਵਾੜਾ ਨੂੰ। ਤਾਂ ਗਾਇਸ ਹਾਲੇ ਤੱਕ ਕੋਈ ਆਟੋ ਨਹੀਂ ਆਇਆ, ਆਪਾਂ ਆਟੋ ਦੀ ਵੇਟ ਕਰੀ ਜਾਂਦੇ ਹੈਗੇ, ਆ ਨਹੀਂ ਰਿਹਾ ਹਾਲੇ ਕੋਈ ਆਟੋ। ਜਦੋਂ ਆਉਣਾ ਤਾਂ ਆਪਾਂ ਚੜ੍ਹਨਾ ਆਟੋ ਤੇ। ਉਹ ਟੱਪ ਗਿਆ ਦੇਖ ਗਾਂਹ, ਰੋਕਦੀ ਨਹੀਂ ਉਰਾ ਕੋਈ। ਤਾਂ ਗਾਇਸ ਸ਼ਨੀਵਾਰ ਵਾੜਾ ਬੰਦ ਹੋ ਚੁੱਕਾ ਹੈਗਾ, ਸਾਢੇ ਪੰਜ ਵਜੇ ਬੰਦ ਹੋ ਜਾਂਦਾ ਤੇ ਉਹ ਕਲੋਜਿੰਗ ਸੂਨ ਆ ਗਿਆ ਉਹਦਾ, ਤਾਂ ਕਰਕੇ ਆਪਾਂ ਗਏ ਨਹੀਂ। ਹੁਣ ਆਪਾਂ ਇੱਧਰ ਹੀ ਚੱਲਦੇ ਆਂਗੇ ਵਾਪਸੀ। ਆਹ ਦੇਖੋ ਰਸਤਾ, ਆਪਾਂ ਚੱਲਦੇ ਹਾਂ ਹੁਣ ਜਸਕਰਨ ਕੋਲ, ਇੱਥੋਂ ਖਾ ਪੀ ਕੇ ਚੱਲਦੇ ਆਂਗੇ। ਬਹੁਤ ਹੀ ਘੈਂਟ ਘੈਂਟ ਡਿਸ਼ਾਂ ਬਈ ਇੱਥੇ ਖਾਣ ਨੂੰ ਪੂਨੇ 'ਚ, ਸਾਰਿਆਂ ਨੂੰ ਇੱਥੇ ਆ ਕੇ ਵਿਜ਼ਿਟ ਕਰੋ ਤੇ ਖਾਓ ਜ਼ਰੂਰ, ਬਹੁਤ ਸਵਾਦ ਡਿਸ਼ਾਂ ਗਾ। ਆਪਾਂ ਜਾਈ ਜਾਂਦੇ ਹਾਂ ਹੁਣ ਪੂਨੇ ਦੇ ਰਾਹਾਂ 'ਤੇ ਅੱਗੇ। ਆਹ ਦੇਖੋ ਅੱਗੇ ਕੀ ਹੈ ਦੇਖਦੇ ਹਾਂ। ਆਹ ਦੇਖੋ ਬਈ ਕੁਰਸੀਆਂ ਲੱਗੀਆਂ ਪਈਆਂ ਇੱਥੇ, ਲੱਗਦਾ ਕੋਈ ਪ੍ਰੋ ਪ੍ਰੋਗਰਾਮ ਆ ਇੱਥੇ ਅੱਜ। ਆਹ ਗਰਾਊਂਡ 'ਚ ਬਹੁਤ ਪ੍ਰੋਗਰਾਮ ਹੁੰਦੇ ਆ ਇੱਥੇ, ਬਹੁਤ ਪ੍ਰੋਗਰਾਮ ਹੁੰਦੇ ਆ ਗਰਾਊਂਡ 'ਚ। ਹੁਣ ਆਪਾਂ ਜਾਈ ਜਾਂਦੇ ਹਾਂ ਇੱਥੋਂ। ਆਹ ਆ ਗਿਆ ਸਾਹਮਣੇ ਹਸਪਤਾਲ ਦਾ ਰਾਹ ਹੀ ਹੈ ਇਹ ਸਿੱਧਾ। ਇੱਥੋਂ ਸਬਜ਼ੀ ਵੀ ਲੈਣੀ ਆ ਆਪਾਂ, ਉਹ ਵੀ ਲੈਣੇ ਆ। ਚਲੋ ਅੱਗੇ ਚੱਲ ਕੇ ਦੇਖਦੇ ਹਾਂ। ਤਾਂ ਗਾਇਸ ਹੁਣ ਆਪਾਂ ਇੱਥੇ ਬਨਾਨਾ ਮਿਲਕ ਸ਼ੇਕ ਪੀਣਾ ਗਾ, ਉਹ ਮੰਗਾਇਆ ਸੀਗਾ। ਇੱਥੇ ਕੰਟੀਨ 'ਚ ਆਏ ਆਂਗੇ, ਜੂਸ ਬਾਰ, ਉਹ ਦੇਖੋ ਸਾਹਮਣੇ ਜੂਸ ਬਾਰ 'ਚ ਬਨਾਨਾ ਮਿਲਕ ਸ਼ੇਕ ਲੈ ਕੇ ਆਉਂਦਾ ਬਾਈ। ਤੇ ਇੱਥੋਂ ਆਪਾਂ ਪ੍ਰਿੰਟ ਜਿਹਾ ਕਢਾਉਣ ਆਏ ਸੀਗੇ, ਨਿਕਲਿਆ ਨਹੀਂ। ਆਹ ਦੇਖੋ ਇੱਥੇ ਫੌਜੀਆਂ ਦੇ ਕੱਪੜੇ ਮਿਲਦੇ ਆ ਦੁਕਾਨ 'ਚੋਂ, ਟਰੰਕ ਟਰੁੰਕ ਵੀ ਮਿਲਦੇ ਆ ਫੌਜੀਆਂ ਵਾਲੇ। ਆਹ ਦੇਖੋ ਸਾਰਾ ਕੁਛ ਉਹ ਦੁਕਾਨ ਤੋਂ ਹੀ ਫੌਜੀਆਂ ਦਾ ਹੀ ਮਿਲਦਾ ਗਾ। ਕੰਟੀਨ ਆ ਇਹ, ਆਹ ਦੇਖੋ ਫੌਜੀ। ਆਹ ਦੇਖੋ ਇੱਧਰ ਉਹ ਸਾਹਮਣੇ ਆਹ ਰਸਤਾ ਉੱਧਰ ਨੂੰ ਜਾਂਦਾ ਗਾ। ਆਹ ਬੈਂਕ ਆ ਗਈ ਇੱਥੇ, ਉਹ ਸਾਹਮਣੇ ਬੈਂਕ ਆ ਦੇਖੋ।
ਤੇ ਬਾਈ ਆਪਾਂ ਆ ਗਏ ਬਾਹਰ ਬਨਾਨਾ ਸ਼ੇਕ ਪੀ ਕੇ। ਇੱਥੋਂ ਤਵਾ ਤੁਵਾ ਇਹ ਲੈਣਾ ਹੈਗਾ ਰੋਟੀਆਂ ਬਣਾਉਣ ਵਾਸਤੇ, ਉਹ ਲੈਣ ਆਇਆ ਮਾਰਕੀਟਿੰਗ ਚੋਂ। ਸਾਹਮਣੇ ਆ ਗਈ ਮਾਰਕੀਟ ਆ। ਇਸ ਵੇਲੇ ਇਹ ਸ਼ਹਿਰ ਬਹੁਤ ਹਸੀਨ ਹੋ ਜਾਂਦਾ ਹੈਗਾ,
ਬਾਬਾ ਸੁੱਤਾ ਪਿਆ।
ਬੜਾ ਹਸੀਨ ਲੱਗਣ ਲੱਗ ਜਾਂਦਾ ਇਸ ਵੇਲੇ ਇਹ ਸ਼ਹਿਰ ਆਥਣੇ ਜੇ। ਦੁਪਹਿਰੇ ਇੱਥੇ ਧੁੱਪ ਧੁੱਪ ਬਹੁਤ ਹੁੰਦੀ ਆ, ਬਹੁਤ ਗਰਮੀ ਹੁੰਦੀ ਆ, ਤਾਂ ਕਰਕੇ ਲੋਕ ਘੱਟ ਨਿਕਲਦੇ ਆ, ਇਸ ਵੇਲੇ ਨਿਕਲਦੇ ਹੈਗੇ। ਹਾਂ ਬਈ, ਹੁਣ ਆਪਾਂ ਆਹ ਦੁਕਾਨ ਵਾਲੇ ਨੂੰ ਡਿੱਕਿਆ ਨਾ, ਉਹ ਦੇਖੋ ਬਾਈ ਨੇ ਕੋਈ ਪ੍ਰਿੰਟ ਪ੍ਰਿੰਟ ਕਢਾਉਣਾ ਸੀਗਾ, ਉਹ ਕਢਾ ਰਿਹਾ ਹੈਗਾ। ਆਪਾਂ ਖੜੇ ਉਡੀਕੀ ਜਾਂਦੇ ਇੱਥੇ ਬਾਹਰ ਤੇ ਮੁੜ ਕੇ ਆਪਾਂ ਹਸਪਤਾਲ ਦੇ ਅੰਦਰ ਚੱਲਣਾ ਹੈਗਾ। ਜਸਕਰਨ ਵਰਗਿਆਂ ਕੋਲੋਂ ਵੀ ਫੋਨ ਲਾਈ ਜਾਂਦੇ ਆ। ਤੇ ਆਪਾਂ ਤਵਾ ਲੈਣ ਆਏ ਸੀ, ਆਪਾਂ ਨੂੰ ਤਵਾ ਨਹੀਂ ਮਿਲਿਆ। ਉਹ ਕਹਿੰਦੇ ਖਿੜਕੀ ਬਾਜ਼ਾਰ 'ਚ ਜਾਣਾ ਪਊ, ਖੜਕੀ ਬਾਜ਼ਾਰ 'ਚ ਜਾਣਾ ਪਊਗਾ, ਖੜਕੀ ਬਾਜ਼ਾਰ 'ਚ ਮਿਲੂਗਾ।
ਖੜਕੀ ਬਾਜ਼ਾਰ ਚ ਮਿਲੂਗਾ।
ਆਹ ਬਾਜ਼ਾਰ 'ਚ ਹੈ ਨਹੀਂ ਗਾ, ਜਾਂ ਕੰਟੀਨ 'ਚੋਂ ਮਿਲ ਜਾਂਦਾ, ਕੰਟੀਨ 'ਚੋਂ ਦੇਖਦੇ ਹਾਂ ਜੇ ਮਿਲ ਗਿਆ ਤਾਂ।
ਇੱਥੋਂ ਵੀ ਚਾਰ ਕਿਲੋਮੀਟਰ।
ਨਹੀਂ ਫਿਰ ਉਹ ਦੇਖੋ ਭੀੜ ਹੀ ਪਤਾ ਨਹੀਂ ਕਿਹਦੀ ਹੋਈ ਪਈ ਹੈਗੀ,
ਐਕਸੀਡੈਂਟ ਹੋ ਗਿਆ।
ਐਕਸੀਡੈਂਟ ਹੋ ਗਿਆ ਲੱਗਦਾ ਕੋਈ। ਚੱਲਦੇ ਆ ਉੱਥੇ ਵੀ ਮਾੜਾ ਮੋਟਾ। ਸ਼ਿਵਾਜੀ ਜਯੰਤੀ ਹੈ ਨਾ,
ਸ਼ਿਵਾਜੀ ਯਾਤਰੀ, ਸ਼ਿਵਾਜੀ।
ਸ਼ਿਵਾਜੀ ਜਯੰਤੀ ਆ, ਸ਼ਿਵਾਜੀ ਮਹਾਰਾਜ ਦੀ ਫੋਟੋ। ਉਧਰ ਦੇਖੋ ਪ੍ਰੋਗਰਾਮ ਇੱਥੇ, ਸ਼ਾਮ ਨੂੰ ਆ ਕੇ ਦੇਖਾਂਗੇ। ਇੱਧਰ ਮਿੱਟੀ ਸਿੱਟੀ ਜਾਂਦੇ, ਪਤਾ ਨਹੀਂ ਕਿਉਂ ਸਿੱਟ ਰਹੇ ਹੈਗੇ। ਵਧੀਆ ਪ੍ਰੋਗਰਾਮ ਹੁੰਦਾ ਇੱਥੇ। ਗਾਇਸ ਹੁਣ ਆਪਾਂ ਮੋਮੋਸ ਖਾ ਕੇ ਆਏ ਆ ਚਿਕਨ। ਤੇ ਇੱਥੇ ਇੱਕ ਗੱਲ ਦੇਖੀ ਆ ਕਿ ਇੱਥੋਂ ਦੇ ਜਿਹੜੇ ਲੋਕ ਆਗੇ ਸਿਗਰਟਾਂ ਬਹੁਤ ਪੀਂਦੇ ਹੈਗੇ, ਤੇ ਕੁੜੀਆਂ ਵੀ ਇੱਥੋਂ ਦੀਆਂ ਬਹੁਤ ਸਿਗਰਟਾਂ ਬੀੜੀਆਂ ਸਿਗਰਟਾਂ ਪੀਂਦੀਆਂ, ਮਤਲਬ ਬੀੜੀਆਂ ਤਾਂ ਨਹੀਂ, ਬਹੁਤ ਸਿਗਰਟਾਂ ਪੀਂਦੀਆਂ ਗਾ। ਹੁਣ ਆਪਾਂ ਜਾ ਰਹੇ ਹਾਂ ਅੰਦਰ ਜਸਕਰਨ ਕੋਲ, ਖੜਾ ਹੋਊਗਾ ਉਹ, ਉਡੀਕੀ ਜਾਂਦਾ ਹੋਊ ਜਸਕਰਨ। ਆਹ ਦੇਖੋ। ਤਾਂ ਗਾਇਸ ਹੁਣ ਆਪਾਂ ਆਵਾਂਗੇ ਜਸਕਰਨ ਕੋਲ। ਜਸਕਰਨ ਖਾਈ ਜਾਂਦਾ ਕੁਰਕੁਰੇ।
ਆ ਕਾਲਜ ਦੇ ਹੋ ਗਿਆ।
ਹੈਂ,
ਕਾਲਜ
ਕਾਲਜ ਚੱਲ ਗਿਆ ਅੱਜ ਦੁਬਾਰਾ ਫਿਰ? ਹੈਂ ਬਈ,
ਤੂੰ ਜਾਇਆ ਹੋਣਾ ਜੀ, ਮੈਂ ਤੈਨੂੰ ਕਹਿ ਰਿਹਾ ਸੀ ਜਾਇਆ। ਦੇਖਦੇ ਨਹੀਂ ਗੁੰਦ ਵੱਢਣਗੇ ਇੱਥੇ।
ਆ ਜਾ ਵੀ ਕੁਰਕੁਰੇ।
ਬਾਹਰ ਜਦੋਂ ਭੱਜਣ ਪਿੰਡ ਇਹ ਨਾ ਭੱਜਣ ਉਹ ਵੀ ਉਸ ਨਾ ਹੀ ਜਾਣ ਦੇ ਉਹਨਾਂ ਨੇ।
ਚੱਲ ਹੁਣ ਆਪਾਂ ਚੱਲਦੇ ਹਾਂ ਜਸ ਅੰਦਰ ਚੱਲਦੇ ਹਾਂ ਜਸਕਰਨ ਨੂੰ ਲੈ ਕੇ, ਫਿਲਮ ਦੇਖ ਕੇ ਫਿਰ ਹੁਣ ਆਪਾਂ ਚੱਲ ਰਹੇ ਹਾਂਗੇ ਘਰੇ ਜਸਕਰਨ ਨੂੰ ਲੈ ਕੇ। ਘਰੇ ਗਏ ਨਾ, ਬਾਹਰ ਚ ਲੱਗਦਾ ਕੁਛ ਹੋ ਗਿਆ ਇੱਥੇ, ਭੱਜ ਕੇ ਜੇ ਜਾ ਰਿਹਾ ਹੈਗਾ, ਦੇਖਦੇ ਹਾਂ ਕੀ ਹੋ ਗਿਆ। ਤਾਂ ਗਾਇਸ ਬਾਹਰ ਮੇਲਾ ਲੱਗਾ ਹੋਇਆ ਹੈਗਾ, ਛਤਰਪਤੀ ਸ਼ਿਵਾਜੀ ਮਹਾਰਾਜ ਦਾ ਮੇਲਾ, ਨਾਟਕ ਨੂਟਕ ਦਿਖਾਉਣਗੇ, ਆਪਾਂ ਚੱਲਦੇ ਆਂਗੇ। ਚੱਲ ਗਏ ਬਈ।
ਦੇਖੀਏ।
ਤਾਂ ਗਾਇਸ, ਅੱਜ ਸ਼ਿਵਾਜੀ ਮਹਾਰਾਜ ਦਾ ਜਨਮ ਦਿਨ ਆ ਤੇ ਉੱਥੇ ਦੇਖਦੇ ਆਂਗੇ, ਪ੍ਰੋਗਰਾਮ ਹੋਈ ਜਾਂਦਾ, ਸ਼ਿਵਾਜੀ ਜਯੰਤੀ ਹੈਗੀ,
जोऱ्यात ठोकल्या. जर हिंदूंच्या पवित्र धर्मस्थळांवर भ्याड हल्ला केला. तो आपल्याच मुलखात येऊन आपल्याच प्रजेमध्ये दहशत निर्माण करतोय, स्त्रियांवर अगणित अत्याचार करतोय.
ਪ੍ਰੋਗਰਾਮ ਤਾਂ ਚੱਲ ਲੱਗਿਆ ਪਿਆ ਹੈਗਾ ਸ਼ਿਵਾਜੀ ਮਹਾਰਾਜ ਦਾ, ਦਿਖਾਉਣਾ ਤੁਹਾਨੂੰ।
तो शिवबाच्या इच्छेनं.
ਦੇਖੋ ਬਈ, ਸਟੇਜ ਬਹੁਤ ਵਧੀਆ ਸਜਾਈ ਹੈ ਇਹਨਾਂ ਨੇ।
तुमचा आत्मविश्वास, तुमचा पराक्रम आणि आई भवानी सदैव तुमच्या पाठीशी आहे हे ध्यानात असू द्या.
ਮਰਾਠੀ ਭਾਸ਼ਾ ਬੋਲ ਰਹੇ ਆ।
उसके पास चालीस हजार
सावध राहा, काळजी घ्या आणि विजयी होऊनच परत या.
ਇੱਧਰ ਭੀੜ ਦੇਖੋ, ਭੀੜ ਬਹੁਤ ਆ ਗਈ।
सगळ्या प्रजेचे डोळे तुमच्या कामगिरीकडे लागलेत.
माँ बोल रही हो अपना देखभाल के उसके बाद
शिवबा, शिवबा, आम्ही डोळ्यात प्राण आणून तुमची वाट पाहू.
ये अभी जाने वाला है महाराज तो औरंगजेब को मिलने। ये औरंगजेब को बोल रहा है कि मैं आपके साथ आता हूँ, मेरे औरंगजेब को मिलना है, मेरे को ये छोड़ना है स्वराज्य, मेरे हिंदू धर्म छोड़ना है बोल रहा है।
तुमच्या आशीर्वादानं आणि आई भवानीच्या कृपेनं आम्ही या संकटातून पार पडू. त्या खानास मारून गर्दीस मिळवून आम्ही आपल्या दर्शनास येऊ.
मतलब वो उसको चूतिया बना रहा है।
ਇੱਧਰ ਸ਼ਿਵਾਜੀ ਮਹਾਰਾਜ ਦੇ ਬੁੱਤ ਨਾਲ ਫੋਟੋਆਂ ਖਿਚਾ ਰਹੇ ਨੇ ਲੋਕ।
पेट फाड़ देगा, उसको मार देगा चालीस हजार फौज के बीच में और मार के भाग के आ जाएगा।
ਦੇਖੋ ਜੀ, ਹੁਣ ਅਗਲਾ ਸੀਨ ਸਟਾਰਟ ਹੋਊਗਾ, ਅਬਦੁਲ ਖਾਨ ਨੂੰ ਮਾਰੂਗਾ ਸ਼ਿਵਾਜੀ ਮਹਾਰਾਜ। ਅਬਦੁਲ ਖਾਨ ਕੋ ਮਾਰੇਗਾ ਨਾ ਬਈ? ਅਬਦੁਲ ਖਾਨ ਕੋ ਮਾਰੂਗਾ। ਉਹ ਦੇਖੋ, ਸਾਈਡ ਨਵਾਂ ਤਿਆਰ ਕਰੀ ਜਾਂਦੇ ਉਹ। ਦਿਖਾਉਣੇ ਜਦੋਂ ਸੋਰੀ ਸਟੋਰੀ ਸਟਾਰਟ ਹੋ ਗਈ ਤੁਹਾਨੂੰ। ਹਿੰਦੀ ਚ ਹੁੰਦਾ ਬਹੁਤ ਸਵਾਦ ਆਉਂਦਾ ਨਾ ਬਈ। ਉਹ ਸ਼ਿਵਾਜੀ ਮਹਾਰਾਜ ਦਾ ਬੁੱਤ
देंगे आपको।
ਬਤਾ ਦੇਣਾ ਬਈ।
अभी देखो अफजल खान है।
ਅਗਲਾ ਅਗਲਾ ਪ੍ਰੋਗਰਾਮ ਪੰਜਾਬੀ ਚ ਆ।
ਅਬਦੁਲ ਖਾਨ ਆ ਗਿਆ, ਅਗਲਾ ਪ੍ਰੋਗਰਾਮ ਹਿੰਦੀ ਹਿੰਦੀ ਚ ਬੋਲਣਗੇ ਬਾਈ।
हॅलो, एक महत्वाची सूचना आहे. आपण पूर्वार्ध झाल्या म्हणजे थोडा गॅप घेणार होतो, परंतु गॅप होणार नाही. यानंतर जे आपण प्रश्नमंजुषा घेणार होतो त्याऐवजी आपण लकी ड्रॉच्या माध्यमातूनच ते बक्षीस या ठिकाणी जाहीर करणार आहेत. आणि त्याकरता की मोबाईलच्या लकी ड्रॉ मधून कोणी बाद होऊ नये म्हणून पहिला जो लकी ड्रॉ होईल तो मोबाईलचाच होईल.
ਕੀ ਬੋਲਦਾ ਬਾਈ ਇਹ?
आणि
ਅਬ ਔਰੰਗਜ਼ੇਬ ਦੀ ਬਾਜ ਬਈ ਹੁਣ ਹਿੰਦੀ ਬੋਲੂਗੀ। ਦੇਖੋ।
कृष्णा जी, कृष्णा जी, ये क्या हो रहा है? हम वाई फौज है, उस सीमा का सारा मुल्क हमने काबिज कर लिया है। दक्कन की रियासत में हमारी दहशत फैल रही है। यहाँ के सारे सरदार वतनदार हमें शामिल हो रहे। इस अफजल खान की दहशत चारों तरफ फैल चुकी है। मगर मगर कुछ छूट रहा है कृष्णा जी। वो सीवा अब राजगढ़ से उठकर प्रतापगढ़ जाकर बैठा है।
उसकी फौज हमारा सामने से मुकाबला क्यों नहीं कर रही है?
शिवाजी महाराज भाग गया क्योंकि वो कम लोग है ना उसके पास, इसके पास चालीस हजार लोग है और उसके पास कितने हैं?
हमें लगा था कि सीवा अपने गनीमी कावे का इस्तेमाल हमारी फौज के ऊपर करेगा, पर कहीं से भी हमें ऐसी कोई हरकत दिखाई नहीं दे रही।
पांच हजार। तो उसको भागना पड़ रहा है। अब वो भागेगा भागेगा और घूम के मारेगा।
हमारे आदिल शाही के सरदार सीवा के राज में चारों तरफ फैल चुके हैं, लेकिन उनसे सामने से लड़ने के लिए कोई
ਇਹ ਤੋਂ ਸ਼ਿਵਾਜੀ ਮਹਾਰਾਜ ਭੱਜ ਗਿਆ ਸੀ, ਉਹਦੇ ਕੋਲ ਪੰਜ ਹਜ਼ਾਰ ਸੈਨਿਕ ਸੀਗੇ
शिवाजी
क्यों नहीं आ रहा है?
ਤੇ ਅਫਜ਼ਲ ਖਾਨ ਕੋਲ ਚਾਲੀ ਹਜ਼ਾਰ ਸੈਨਿਕ ਸੀਗੇ।
मारेगा इसको।
और कितने दिन इस दक्कन में और इन पहाड़ों में हम उस काफर सीवा का इंतजार करेंगे?
ਉਹ ਹੁਣ ਉਹਨੂੰ ਭਜਾ ਭਜਾ ਕੇ ਮਾਰੂਗਾ। ਬਾਈ ਇੱਥੇ ਖੜਾ, ਆਪਾਂ ਨੂੰ ਪੰਜਾਬੀ 'ਚ ਦੱਸ ਰਿਹਾ ਹੈਗਾ।
हुजूर,
इसको क्या होता है, इसको परेशान करता है अफजल खान को, इंतजार करवा करवा के, इंतजार करवा करवा के, इंतजार करवा करवा के।
शिवाजी प्रतापगडावर ठाण मांडून बसलाय. त्याच्या मनात नक्की काय चाललंय हे निश्चित कळत नाही.
अब वो ज्यादा देर इंतजार नहीं कर सकता ना, उसको क्या हो, उतावला हो गया शिवाजी मारने की।
पण एक गोष्ट मात्र नक्की की तो आपल्याला नक्कीच घाबरलेला आहे.
अब इसको पता चला है कि शिवाजी मेरे से डर रहा है।
आखिर उस सीवा की फौज है कितनी?
तो
दस हजार, पंद्रह हजार या बीस हजार?
ਇੱਥੇ ਅਫਜ਼ਲ ਖਾਨ ਸ਼ਿਵਾਜੀ ਮਹਾਰਾਜ ਤੋਂ ਡਰ ਰਿਹਾ ਹੈਗਾ।
हुजूर, फक्त दहा हजार मावळे.
अब्बाजान, वो काफर शिवा अगर प्रतापगढ़ पर छुपा है तो हम प्रतापगढ़ को क्यों नहीं घेर लेते? भला दस हजार मरगट्टों को काटने में कितना वक्त लगेगा अब्बाजान?
सबर बेटा सबर, सबर का फल हमेशा मीठा होता है। फाजल, वाई से प्रतापगढ़ ज्यादा दूर नहीं, लेकिन बेटा फाजल, ये जावली का इलाका बड़ा ही खौफनाक है। चारों ओर से घना जंगल, ऊंचे ऊंचे पहाड़ और बड़े बड़े घाट।
अभी शिवाजी महाराज ऐसी जगह भाग गया, वहां पूरा जंगल है, जंगल है पूरा और छोटे छोटे रास्ते, जो छत्रपति शिवाजी महाराज को पता है।
वो सीवा यही सोचता होगा कि पहले हमला हम करेंगे या फिर हमें हमला करने के लिए वो उकसा रहा है। एक बार हमने वाई छोड़ दिया, फिर वो सीवा अपने गनीमी कावे का इस्तेमाल करके हमारे फौज की बर्बादी कर सकता है। <laughs> लेकिन हमारी आधी उम्र इस जावली में गई। ये अफजल हमेशा उस सीवा से दो कदम आगे सोचता है। फाजल, हमारे हाथ सीवा के कितने गढ़ किले लगे अब तक? और तुमने ये भी कहा था कि कान्होजी को तुमने फरमान भेजा है, तो अब तक हमसे मिलने क्यों नहीं आया?
नहीं अब्बाजान, उस शिवा का एक भी
वो काना जी कौन था?
कान्होजी है छत्रपति शिवाजी
किला हमारे हाथ नहीं लगा।
क्या कहा?
महाराज का आदमी है, वो उसको अपनी तरफ खींच रहा है पहले उसके लोगों को
हर किले पे हजारों की नाकाबंदी की है उस काफर शिवा ने, और वो कान्होजी ने हमारे साथ आने से मना किया और मथुरी से जवाब भेजा है, जीऊंगा मरूंगा तो उस काफर शिवा के लिए।
ਕਾਨਾ ਜੀ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਆਦਮੀ ਸੀਗਾ ਬਈ।
<laughs> अच्छा अच्छा, बहुत खूब बहुत खूब। कृष्णा जी, लगता है अब हमें कोई नई चाल चलनी पड़ेगी।
हुजूर, आम्ही समजलो नाही.
हमें नहीं लगता कि वो सीवा सीधी तरह हमारे सामने पेश होगा। वो सिर्फ हमारा वक्त जाया कर रहा है। कृष्णा जी, आप एक काम कीजिए, आप हमारे वकील बनकर उस सीवा के पास जाइए।
पता चला इसको, पता चला अभी पता चला मेरे को घुमा रहा है शिवाजी।
ਉਹਨੂੰ ਪਤਾ ਲੱਗ ਗਿਆ ਵੀ ਹੁਣ ਮੈਨੂੰ ਮਾਰੂਗਾ।
वो सीवा हमसे क्या चाहता है ये जानने की कोशिश कीजिए। वो वाकई हमसे डरता है या डरने का केवल नाटक कर रहा है, ये भी समझ लीजिए।
हमारी ताकत का अंदाजा उसे दिलाइए, लेकिन बड़े प्यार से। और उस शिवा को हमारा पैगाम दीजिए कि उसके भेजे हुए तोहफे हमें बहुत पसंद आ गए और हम फर्जंद शाहजी राजा के दोस्त थे, इसकी भी याद दिलाइए उसे। कृष्णा जी, बाकी आपको ज्यादा कुछ बताने की जरूरत नहीं, आप उतने होशियार हो। अब उस शिवा को कैसे रिझाना है ये सिर्फ आप ही के हाथ में है। हम आपका इंतजार करेंगे।
जी हुजूर.
ਸਰਦਾਰ ਸੀਗਾ ਸ਼ਿਵਾਜੀ ਮਹਾਰਾਜ ਦਾ ਬਾ ਪਿਓ ਸਰਦਾਰ ਸੀਗਾ, ਐਂ ਦੱਸ ਰਹੇ ਆ।
कृष्णाजी, आम्ही आपलीच वाट बघत होतो.
ये कृष्णा जी ये ब्राह्मण था, पंडित,
आम्ही येण्याआधीच आमच्या आगमनाची वार्ता आली असेल, नाही का
ਕ੍ਰਿਸ਼ਨਾ ਜੀ ਸੀਗੇ, ਜਿਹੜਾ ਕ੍ਰਿਸ਼ਨਾ ਸੀ ਉਹ ਬ੍ਰਾਹਮਣ ਸੀਗਾ, ਪੰਡਤ ਸੀਗਾ।
वो चुपचाप के मिल गया आदिल शाह को
पंत?
<laughs> आपण मोठी माणसं, मोठ्या माणसांच्या हालचाली लपून राहतात थोडी.
जाके, अंदर हो गया वो। अभी वो छत्रपति शिवाजी महाराज को समझाने आया है।
पंत, गड तर मोठा सुरेख सजवलाय शिवाजीने.
यहाँ
शिवाजी नाही, शिवाजी राज म्हणा.
बर पंत, गड तर मोठा सुरेख सजवलाय शिवाजी राजांनी.
ਦੋ ਨੰਬਰ ਵਾਲਾ। ਇਹ ਬਈ ਮਰਾਠੀ 'ਚ ਬੋਲ ਰਹੇ ਆ, ਸਮਝ ਨਹੀਂ ਆਉਂਦੀ।
एस एस जी है।
बंदोबस्त पण एकदम चोख. चौके पहारे, तोप गोळ्यांचे ढीग, प्रत्येक बुरुजावर पल्लेदार तोफा. वा, इथे तर लढाईची जय्यत तयारी दिसतीये.
गैरसमज होतोय आपला. राजांच्या प्रत्येक गडावर हा नेहमीचाच बंदोबस्त.
कृष्णाजी, आमचं भाग्य थोर म्हणून खान साहेबांनी आमच्या राजांची आठवण ठेवली.
ਹਾਂ ਜੀ, ਹੁਣ ਆਪਾਂ ਚਾਹ ਲੈ ਕੇ ਆਣੇ ਜਸਕਰਨ ਕੋਲ। ਛਤਰਪਤੀ ਸ਼ਿਵਾਜੀ ਮਹਾਰਾਜ ਦੀ ਕਹਾਣੀ ਦੱਸੀ ਜਾਂਦੇ ਸੀ ਉਹ, ਮਰਾਠੇ 'ਚ ਕੋਈ ਸਮਝ ਹੀ ਤਾਂ ਆਈ ਨੀ ਗੀ, ਪਰ ਹਿੰਦੀ 'ਚ ਜਿਹੜੀ ਦੱਸੀ ਸੀ ਉਹ ਸਾਨੂੰ ਸਮਝ ਆ ਗਈ। ਹੁਣ ਅਸੀਂ ਅੰਦਰ ਜਾ ਰਹੇ ਆਂਗੇ ਹਸਪਤਾਲ। ਇਸ ਤੋਂ ਬਾਅਦ ਹੁਣ ਅਬਦੁਲ ਕੁਮਾਰ ਘਬਰਾਇਆ ਪਿਆ ਵੀ ਮੇਰੀ ਵੀ ਮੈਨੂੰ ਮਾਰੂਗਾ ਉਹ। ਅਬਦੁਲ ਕੁਮਾਰ ਕੋਲ ਹੈਗੀ ਹੈਗੀ ਚਾਲੀ ਹਜ਼ਾਰ ਦੀ ਸੈਨਾ ਤੇ ਸ਼ਿਵਾਜੀ ਮਹਾਰਾਜ ਕੋਲ ਹੈਗੀ ਹੈਗੀ ਪੰਜ ਹਜ਼ਾਰ ਦੀ ਸੈਨਾ। ਤੇ ਹੁਣ ਉਹਨੂੰ ਸ਼ਿਵਾਜੀ ਮਹਾਰਾਜ ਆਪਦੇ ਪਲਾਨ ਮੁਤਾਬਕ ਮਾਰੂਗਾ ਤੇ ਬਾਅਦ ਚੋਂ ਇਹ ਸਾਰੀ ਕਹਾਣੀ ਖਤਮ ਹੋ ਜਾਊਗੀ। ਹੁਣ ਆਪਾਂ ਚੱਲੇ ਅੰਦਰ, ਕਬਜ਼ਾ ਕਰ ਲੂਗਾ ਉਹਦੀ ਰਿਆਸਤ ਤੇ ਸਾਰੀ ਤੇ। ਚਲੋ ਹੁਣ ਆਪਾਂ ਚੱਲੇ ਗਏ ਅੰਦਰ, ਬਹੁਤ ਟਾਈਮ ਹੋ ਗਿਆ। ਹੁਣ ਆਪਾਂ ਆਪਣੇ ਰੂਮ 'ਚ ਪਹੁੰਚ ਚੁੱਕੇ ਹਾਂ ਤੇ ਸਾਡੀ ਵੀਡੀਓ ਦੇਖਣ ਲਈ ਕਰ ਲਓ ਸਾਡਾ ਚੈਨਲ ਸਬਸਕ੍ਰਾਈਬ। ਹੁਣ ਆਪਾਂ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ।